ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਅਸੀਂ ਰਾਮਪੁਰੇ ਪਿੰਡ ਮੌਜੂਦ ਆਂਗੇ। ਅੱਜ ਰਾਮਪੁਰੇ ਪਿੰਡ ਦੇ ਵਿੱਚ ਨਿੱਕੇ ਨਿੱਕੇ ਨੌਜਵਾਨਾਂ ਨੇ ਇਕੱਠੇ ਹੋ ਕੇ, ਸਕੂਲ ਦੇ ਵਿੱਚ ਪੜ੍ਹਦੇ ਨੇ, ਇਹਨਾਂ ਨੇ ਇਕੱਠੇ ਹੋ ਕੇ ਸਤਿਕਾਰ ਕਮੇਟੀ ਬਣਾਈ ਹੈ। ਗੁਰੂ ਦਾ ਸਤਿਕਾਰ ਇਹ ਕੰਮ ਕੀ ਕਰਦੀ ਹੈ? ਇਹ ਜਦੋਂ ਕਿਸੇ ਨੇ ਵੀ ਗੁਰੂ ਘਰ ਮਹਾਰਾਜ ਪ੍ਰਕਾਸ਼ ਕਰਵਾਉਣਾ ਹੁੰਦਾ ਘਰ ਦੇ ਵਿੱਚ, ਤਾਂ ਇਹ ਨੌਜਵਾਨ ਪਹਿਲਾਂ ਤੱਪੜਾਂ ਦੀ ਸੇਵਾ, ਰਸਤੇ ਸਾਫ਼ ਕਰਨੇ, ਕਲੀ ਪਾਉਣੀ, ਹੋਰ ਵੱਖ-ਵੱਖ ਤਰੀਕਿਆਂ ਦੇ ਨਾਲ ਇਹ ਸੇਵਾ ਕਰਦੀ ਹੈ। ਤੇ ਆਪਾਂ ਕਰਦੇ ਹਾਂ ਗੱਲਬਾਤ। ਸਾਡੇ ਨਾਲ ਅਮਨਦੀਪ ਸਿੰਘ ਖਾਲਸਾ ਜੀ ਤੇ ਹੈੱਡ ਗ੍ਰੰਥੀ ਸਾਹਿਬ ਸਾਡੇ ਰਾਮਪੁਰੇ ਵੱਡੇ ਗੁਰੂ ਘਰ ਦੇ। ਕੱਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਹਾਡੇ ਚੈਨਲ ਰਾਹੀਂ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਿੰਨੇ ਵੀ ਸਾਡੇ ਆ ਸੇਵਾਦਾਰ ਨੇਗੇ, ਅਸੀਂ ਇੱਕ ਛੋਟਾ ਜਿਹਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਉਪਰਾਲਾ ਕੀਤਾ ਹੈ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਤਿਕਾਰ ਪ੍ਰਤੀ ਵੀ ਅਸੀਂ ਇੱਕ ਸੇਵਾਦਾਰ ਜੁੜੇ ਨੇ ਹੌਲੀ ਹੌਲੀ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਵਾਸਤੇ। ਜਿਸ ਕਿਸੇ ਵੀ ਵੀਰ ਦੇ ਸੁਖਮਨੀ ਸਾਹਿਬ ਦਾ ਪਾਠ, ਸਹਿਜ ਪਾਠ, ਗੁਰੂ ਆਪਣਾ ਅਖੰਡ ਪਾਠ ਪ੍ਰਕਾਸ਼ ਹੈ, ਜਿਨ੍ਹਾਂ ਦੇ ਗੁਰੂ ਕੁਛ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਾਂਦੇ ਨੇ, ਅੰਮ੍ਰਿਤ ਵੇਲੇ ਇਹ ਸੇਵਾਦਾਰ ਹਰ ਰੋਜ਼ ਹੀ ਹੁੰਦੇ ਨੇ। ਪਿੰਡ ਦੇ ਵਿੱਚ ਚਾਰ ਗੁਰਦੁਆਰਾ ਸਾਹਿਬ ਨੇ, ਦੋ ਚਾਰ ਪ੍ਰੋਗਰਾਮ ਰੋਜ਼ ਦੇ ਤਕਰੀਬਨ ਹੁੰਦੇ ਹੀ ਨੇਗੇ। ਪਿੰਡ ਦੇ ਵਿੱਚ ਜਿੱਥੇ ਵੀ ਮਰਜ਼ੀ ਜਿਹਦੇ ਕਿਤੇ ਪ੍ਰੋਗਰਾਮ ਹੋਵੇ, ਅਸੀਂ ਚਾਰੇ ਗੁਰੂ ਘਰਾਂ ਦੀਆਂ ਕਮੇਟੀਆਂ ਵੀ ਸਾਡੇ ਨਾਲ ਜੁੜੀਆਂ ਹੋਈਆਂ ਨੇ। ਗ੍ਰੰਥੀ ਸਾਹਿਬ ਸਾਨੂੰ ਫੁੱਲ ਸਹਿਯੋਗ ਦਿੰਦੇ ਨੇ। ਉਹ ਤਾਂ ਸਾਨੂੰ ਰਾਤ ਨੂੰ ਮੈਸੇਜ ਕਰ ਦਿੰਦੇ ਨੇ। ਅੰਮ੍ਰਿਤ ਵੇਲੇ ਉੱਠ ਕੇ ਪਏ ਸਾਰੇ ਸੇਵਾਦਾਰ, ਨਿੱਕੇ ਨਿੱਕੇ ਬੱਚੇ ਪੜ੍ਹਦੇ ਨੇ। ਮੈਂ ਤਾਂ ਧੰਨਵਾਦ ਕਰਦਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਨ੍ਹਾਂ ਨੇ ਐਡੀ ਅਪਾਰ ਕਿਰਪਾ ਕੀਤੀ ਇਹਨਾਂ ਤੇ ਵੀ ਇਹ ਅੰਮ੍ਰਿਤ ਵੇਲੇ 4 ਵਜੇ ਉੱਠ ਕੇ ਰੋਜ਼ ਤੜਕੇ ਨਾਲ ਇਸ਼ਨਾਨ ਕਰਕੇ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਨੇਗੇ, ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰਦੇ, ਸਾਰੇ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਝਾੜੂ ਲਾਉਂਦੇ ਆ, ਕਲੀ ਪਾਉਂਦੇ ਆ, ਆਪਣੀ ਰੰਗੋਲੀ ਬਣਾਉਂਦੇ ਆ। ਉਸ ਘਰ ਦੇ ਵਿੱਚ ਜਾ ਕੇ ਜਦੋਂ ਗੁਰੂ ਮਹਾਰਾਜ ਦਾ ਸਰੂਪ ਘਰੇ ਜਾਣਾ ਹੋਵੇ, ਉਸ ਵਕਤ ਤੱਪੜ ਲਾ ਕੇ ਲੈ ਕੇ ਜਾਂਦੇ ਆ, ਜਿਹਦੇ ਵਾਪਸ ਆਉਣਾ। ਛੋਟਾ ਜਿਹਾ ਉਪਰਾਲਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਸ਼ੁਰੂ ਕੀਤਾ। ਮੈਂ ਤਾਂ ਪਿੰਡ ਵਾਸੀਆਂ ਨੂੰ ਇੰਨੀ ਅਪੀਲ ਕਰਾਂਗਾ, ਜਿਸ ਕਿਸੇ ਵੀ ਪ੍ਰਾਣੀ ਦੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਘਰ ਨੂੰ ਚਾਲੇ ਪਾਉਂਦੇ ਨੇਗੇ, ਚਰਨ ਪਾਉਂਦੇ ਨੇ, ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਜੋ ਚਾਰੇ ਗੁਰੂ ਘਰਾਂ ਦੇ ਗ੍ਰੰਥੀਆਂ ਨੂੰ ਸੂਚਿਤ ਕਰਦੇ ਹੋ ਤੁਸੀਂ ਤੇ ਬਾਬਾ ਜੀ ਸਾਨੂੰ ਚਲੋ ਜੇ ਕਿਤੇ ਉਹ ਸਾਡੇ ਤੋਂ ਵੀ ਰਹਿ ਜਾਂਦਾ ਤਾਂ ਸਾਨੂੰ ਸਾਡੇ ਆ ਸੇਵਾਦਾਰ ਖੜੇ ਨੇ, ਸਾਰੇ ਆਪਣੇ ਪਿੰਡ ਦੇ ਨੇ, ਤੁਸੀਂ ਲਾਜ਼ਮੀ ਦੱਸਿਆ ਕਰੋ। ਕੋਈ ਹੋਰ ਵੀ ਸੇਵਾ ਦੀ ਲੋੜ ਆ, ਕੋਈ ਪਿੰਡ ਦੇ ਵਿੱਚ ਸਾਂਝਾ ਪ੍ਰੋਗਰਾਮ ਹੋਵੇ, ਨਗਰ ਕੀਰਤਨ, ਪਿੱਛੇ ਰਵਿਦਾਸ ਭਗਤ ਦਾ ਵੇਲੇ ਦਾ ਜਨਮ ਦਿਹਾੜੇ ਤੇ ਨਗਰ ਕੀਰਤਨ ਸਜਿਆ ਸੀ, ਹੋਰ ਵੀ ਕਿਸੇ ਦੇ ਪ੍ਰੋਗਰਾਮ ਹੋਵੇ, ਅਸੀਂ ਖੁਸ਼ੀ ਦੇ ਵਿੱਚ ਜਿਹੜਾ ਸਾਂਝਾ ਪਿੰਡ ਦਾ ਪ੍ਰੋਗਰਾਮ ਹੋਵੇ, ਸੇਵਾ ਕਰਨ ਨੂੰ 24 ਘੰਟੇ ਤਿਆਰ ਹੈ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਪਿੰਡ ਨਿਵਾਸੀਆਂ ਨੂੰ ਜੇ ਕਿਸੇ ਦੇ ਕੋਈ ਸਾਥੋਂ ਗਲਤੀ ਫਲਤੀ ਵੀ ਰਹਿੰਦੀ ਤਾਂ ਅਸੀਂ ਉਹਦੇ ਲਈ ਮਾਫੀ ਮੰਗਦੇ ਹਾਂ ਅਤੇ ਇਹਨਾਂ ਬੱਚਿਆਂ ਦਾ ਸਿਰ 'ਤੇ ਮਿਹਰ ਭਰਿਆ ਮਹਾਰਾਜ ਹੱਥ ਰੱਖਣ ਅਤੇ ਪਿੰਡ ਨਿਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਵੀ ਵੱਧ ਤੋਂ ਵੱਧ ਨੌਜਵਾਨ ਬੱਚੇ, ਬੁੜੀਆਂ ਜੁੜੋ। ਦੇਖੋ, ਜੇ ਅੱਜ ਪੰਜਾਬ ਛੇਵਾਂ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਚੱਲ ਰਿਹਾ, ਉਹ ਇੱਕੋ ਇੱਕ ਗੁਰੂ ਮਹਾਰਾਜ ਦੀ ਬਾਣੀ ਹੈ, ਗੁਰੂ ਘਰ ਹੈ ਜਿਹੜਾ ਆਪ ਨੂੰ ਬਚਾ ਸਕਦਾ। ਸੇਵਾ ਕਰੋਗੇ, ਸਿਮਰਨ ਕਰੋਗੇ, ਫਲ ਵੀ ਮਿਲੂਗਾ। ਮੈਂ ਤੁਹਾਨੂੰ ਗਰੰਟੀ ਨਾਲ ਕਹਿ ਸਕਦਾ। ਆਹ ਨਿੱਕੇ ਨਿੱਕੇ ਬੱਚੇ ਆ, ਇਹ ਫੁਲਵਾੜੀ ਹੈ ਆਪਣੇ ਪੰਜਾਬ ਦੀ। ਦੇਖੋ, ਅੱਜ ਇਹ ਨਸ਼ੇ ਪੱਤਿਆਂ ਤੋਂ ਰਹਿਤ ਹੋ ਕੇ ਅੰਮ੍ਰਿਤ ਵੇਲੇ ਆਉਂਦੇ ਨੇਗੇ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਆ, ਪਾਠ ਕਰਦੇ ਆ, ਗੁਰੂ ਘਰ ਨਤਮਸਤਕ ਹੁੰਦੇ ਆ। ਮੈਨੂੰ ਇਸ ਚੀਜ਼ ਦੀ ਮੈਂ ਤੁਹਾਨੂੰ ਗਰੰਟੀ ਕਰਦਾ ਵੀ ਗੁਰੂ ਮਹਾਰਾਜ ਤੁਹਾਡੇ ਦੀਆਂ ਭਾਵਨਾਵਾਂ ਨੂੰ ਜ਼ਰੂਰ ਫਲ ਲਾਉਣਗੇ। ਵੱਧ ਤੋਂ ਵੱਧ ਸੇਵਾਦਾਰ। ਦੇਖੋ, ਅਸੀਂ ਇੱਕ ਤੁਹਾਨੂੰ ਬੇਨਤੀ ਕਰ ਦਿੰਦੇ ਹਾਂ ਵੀ ਅਸੀਂ ਕਿਸੇ ਤੋਂ ਕੋਈ ਫੀਸ ਨਹੀਂ ਲੈਂਦੇ, ਕੋਈ ਕੁਛ ਨਹੀਂ ਕਰਦੇ। ਹਾਂ, ਘਰ ਵਾਲੇ ਖੁਸ਼ ਹੋ ਕੇ ਜੋ ਕੋਈ ਸਾਨੂੰ ਕਲੀ ਲਿਆ ਆਉਂਦਾ, ਕੋਈ ਝਾੜੂ ਲਿਆ ਆਉਂਦਾ, ਕੋਈ ਸਮਾਨ ਬਣਾ ਦਿੰਦਾ, ਉਹ ਅਸੀਂ ਪ੍ਰਵਾਨ ਕਰਦੇ ਹਾਂ, ਪਰ ਸਾਡੀ ਕੋਈ ਫੀਸ ਨਹੀਂ, ਕੋਈ ਕੁਛ ਨਹੀਂ। ਕੋਈ ਵੀ ਜੇ ਕਿਸੇ ਦਾ ਕੋਈ ਪ੍ਰੋਗਰਾਮ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਈ ਨਗਰ ਕੀਰਤਨ ਹੈ, ਤਾਂ ਸਾਡੀ ਕਮੇਟੀ ਨਾਲ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ। ਮੈਂ ਆਪਣੇ ਭੁੱਲਰ ਸਾਹਿਬ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਤੁਸੀਂ ਸਮਾਂ ਸਮਾਂ ਕੱਢ ਕੇ ਇੱਥੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜੀ, ਸਾਡੇ ਨਾਲ ਹੈੱਡ ਗ੍ਰੰਥੀ ਰਾਮਪੁਰਾ ਵੱਡੇ ਗੁਰੂ ਘਰ ਦੇ ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜੋ ਨਸ਼ੇ, ਜਿਵੇਂ ਨੌਜਵਾਨ ਦੇਖੋ ਅੱਜ ਕੱਲ੍ਹ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਰਹੇ ਆ, ਅਮਨਦੀਪ ਸਿੰਘ ਖਾਲਸਾ ਜੀ ਨੇ ਦੱਸਿਆ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਮੈਂ ਧੰਨਵਾਦ ਕਰਦਾ ਭਾਈ ਭੁੱਲਰ ਸਾਹਿਬ ਦਾ, ਜਿਨ੍ਹਾਂ ਦਾ ਚੈਨਲ ਦੇ ਮਾਧਿਅਮ ਰਾਹੀਂ ਸਾਹਿਬ ਨਗਰ ਨਿਵਾਸੀਆਂ ਨੂੰ ਸੂਚਿਤ ਕੀਤਾ ਜਾ ਰਿਹਾ ਹੈ, ਜੋ ਕਿ ਵੀਰ ਸਾਡੇ ਨਾਲ ਜੁੜੇ ਹੈ। ਜਿੰਨੇ ਵੀ ਇਹ ਬੱਚੇ ਨੇ, ਜਦੋਂ ਦਾ ਮੈਂ ਇੱਥੇ ਆਇਆ 1 ਸਾਲ ਤਕਰੀਬਨ ਮੈਨੂੰ ਹੋਇਆ, ਪਹਿਲਾਂ 2-4 ਬੱਚਿਆਂ ਤੋਂ ਲਾ ਕਰ ਜੁੜੇ, ਕਲੀ ਪਾਉਣ ਲੱਗੇ, ਹੌਲੀ ਹੌਲੀ ਪ੍ਰੇਰਨਾ ਸਦਕਾ ਇਹ ਅੱਜ ਇਹਨਾਂ ਨੇ ਮਸ਼ੀਨਾਂ ਬਣਾਈਆਂ, ਤੱਪੜ ਬਣਾਏ, ਮਹਾਰਾਜ ਦਾ ਸਤਿਕਾਰ ਕਰਨ ਲਈ ਇਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ। ਸਾਡੇ ਨਾਲ ਭਾਈ ਮੈਂਬਰ ਸਾਹਿਬ ਹੈ, ਜਿਹੜੇ ਮੈਂਬਰ ਵੀ ਜਿੱਤੇ ਹੋਏ ਨੇ ਤੇ ਇਹ ਸਭ ਤੋਂ ਵੱਧ ਸੇਵਾ ਕਰਦੇ ਨੇ। ਤੇ ਹੋਰ ਬੱਚੇ ਸਭ ਤੋਂ ਪਹਿਲਾਂ 2-4 ਬੱਚੇ ਸਾਡੇ ਨਾਲ ਜੁੜੇ ਤੇ ਇਸੇ ਤਰ੍ਹਾਂ ਲਗਾਤਾਰ ਬੱਚੇ 30-35 ਬੱਚੇ ਹੋਏ ਆ ਜਿਹੜੇ ਤੇ ਨਸ਼ਿਆਂ ਤੋਂ ਰਹਿਤ ਗੁਰੂ ਮਹਾਰਾਜ ਦੇ ਚਰਨ ਕਮਲਾਂ ਦੀ ਸੇਵਾ ਕਰਦੇ ਆ। ਮੈਂ ਨਗਰ ਨਿਵਾਸੀਆਂ ਨੂੰ ਇਹੀ ਬੇਨਤੀ ਕਰਾਂਗਾ, ਜੇ ਆਪਣੇ ਬੱਚਿਆਂ ਨੂੰ ਬਚਾਉਣਾ ਹੈ, ਅੱਜ ਮਾਰੂ ਨਸ਼ੇ ਮਾਰ ਰਹੇ ਆ, ਸਾਨੂੰ ਸਰਕਾਰਾਂ ਨੇ ਨਹੀਂ ਬਚਾਉਣਾ, ਸਾਨੂੰ ਜੇ ਬਚਾਉਣਾ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਤੇ ਬਾਣੇ ਨੇ ਬਚਾਉਣਾ। ਇਸ ਕਰਕੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਗੇ ਆਪਣੇ ਬੱਚਿਆਂ ਨੂੰ ਪ੍ਰੇਰ ਕੇ ਇਹਨਾਂ ਬੱਚਿਆਂ ਦਾ ਸਹਿਯੋਗ ਦੇਈਏ ਤੇ ਵੱਧ ਤੋਂ ਵੱਧ ਬੱਚਿਆਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੀਏ। ਸਾਡੇ ਬੱਚੇ ਨੇ, ਸਾਡੇ ਹੋਣਹਾਰ ਬੱਚੇ ਨੇ, ਕਿਉਂਕਿ ਨਗਰ ਨਿਵਾਸੀਆਂ ਨੂੰ ਵੀ ਬੇਨਤੀ ਹੈ ਬੱਚਿਆਂ ਦਾ ਸਹਿਯੋਗ ਦਿਆ ਕਰੋ, ਕਿਉਂਕਿ ਸਾਡੇ ਜਿਹੜੇ ਬੱਚੇ ਆ ਉਹ ਇਹਨਾਂ ਨਾਲ ਜੁੜਨ, ਨਸ਼ੇ ਵਿਸ਼ਿਆਂ ਤੋਂ ਬਚਣ। ਇਹੀ ਮੈਂ ਬੇਨਤੀ ਕਰਦਾ ਹੱਥ ਜੋੜ ਕੇ, ਤੇ ਅੰਮ੍ਰਿਤ ਛਕਣ, ਗੁਰੂ ਵਾਲੇ ਬਣਨ।
ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋਰ ਵੀ ਉਪਰਾਲੇ ਕੀਤੇ ਜਾਣਗੇ, ਜਿਵੇਂ ਕੇਸ ਰੱਖੋ ਜਾਂ ਕੋਈ ਸਿੱਖੀ ਨਾਲ ਜੋੜਨ ਲਈ ਉਹਨਾਂ ਲਈ ਦਸਤਾਰ ਕੈਂਪ ਵਗੈਰਾ ਕੋਈ ਇੱਦਾਂ ਦੇ?
ਨਹੀਂ, ਹਾਂਜੀ, ਅਸੀਂ ਪ੍ਰੇਰਨਾ ਦੇ ਰਹੇ ਹਾਂ। ਇਹ ਬੱਚਿਆਂ ਨੂੰ ਅਸੀਂ ਜੋੜਿਆ, ਹੌਲੀ ਹੌਲੀ ਇਹਨਾਂ ਨੂੰ ਅੰਮ੍ਰਿਤ ਸੰਚਾਰ ਕਰਾ ਕੇ ਸਿਰਾਂ ਤੇ ਦਸਤਾਰਾਂ ਦੇਖੋ ਸਜ ਰਹੀਆਂ, ਦਸਤਾਰਾਂ ਬੰਨ੍ਹ ਰਹੇ ਆ, ਦਸਤਾਰਾਂ ਦੇ ਰਹੇ ਆ। ਤੇ ਵੱਧ ਤੋਂ ਵੱਧ ਮੈਂ ਬੱਚਿਆਂ ਨੂੰ ਹੋਰ ਵੀ ਬੇਨਤੀ ਕਰਦਾ, ਵੱਧ ਤੋਂ ਵੱਧ ਇਹ ਬੱਚਿਆਂ ਦੇ ਨਾਲ ਜੁੜੋ। ਇਸ ਤੋਂ ਬਾਅਦ ਅਸੀਂ ਗੱਤਕੇ ਦਾ ਜਿਹੜਾ ਕੈਂਪ ਹੈ ਉਹ ਲਗਾ ਰਹੇ ਹਾਂ ਜਿਨ੍ਹਾਂ ਦੇ ਨਾਲ ਬੱਚੇ ਉਤਸ਼ਾਹਤ ਹੋਣ, ਆਪਣੇ ਹਥਿਆਰ ਸਿੱਖਣ ਚਲਾਉਣ ਵਾਸਤੇ, ਕਿਉਂਕਿ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੱਤਕਾ ਸਿਖਾਉਣਾ ਪਹਿਲਾਂ ਆਰੰਭ ਕੀਤਾ ਸੀ।
ਜੀ,
ਸੋ ਉਹ ਗੱਤਕੇ ਦੀ ਮਰਜ਼ਾਦਾ, ਸ਼ਸਤਰ ਚਲਾਉਣੇ, ਸ਼ਸਤਰ ਵਿੱਦਿਆ ਨੂੰ ਸਿਖਾਉਣਾ, ਤੇ ਇਹ ਸਿੱਖਾਂ ਦੇ ਵਿੱਚ ਪ੍ਰਚਲਿਤ ਹੋਇਆ, ਖਾਸ ਕਰਕੇ ਨਿਹੰਗ ਸਿੰਘਾਂ ਦੇ ਵਿੱਚ। ਹੁਣ ਸਾਡੇ ਬੱਚਿਆਂ ਨੂੰ ਵੀ ਸਿਖਾਉਣਾ, ਸਾਡੇ ਕੋਲੇ ਗੱਤਕੇ ਦੀ ਕਿੱਟ ਥੋੜ੍ਹੇ ਦਿਨਾਂ ਦੇ ਵਿੱਚ ਆ ਜਾਏਗੀ, ਤੇ ਇਸ ਕਰਕੇ ਅਸੀਂ ਇਹ ਕੈਂਪ ਲਗਾ ਰਹੇ ਹਾਂ। ਗੁਰਬਾਣੀ ਦਾ ਵੀ ਕੈਂਪ ਲਗਾ ਰਹੇ ਹਾਂ, ਕਿਉਂਕਿ ਸਾਡੇ ਕੋਲ ਬੱਚੇ ਬਹੁਤ ਘੱਟ ਆਉਂਦੇ ਆ ਗੁਰਬਾਣੀ ਵਾਸਤੇ ਸਿੱਖਣ ਵਾਸਤੇ, ਕਿਉਂ ਅਸੀਂ ਜੁੜੇ ਹੋਏ ਆਂਗੇ ਪਿਕਚਰਾਂ ਦੇ ਨਾਲ, ਫਿਲਮਾਂ ਦੇ ਨਾਲ। ਸਾਡੇ ਬੱਚਿਆਂ ਨੂੰ ਪ੍ਰੇਰਿਤ ਨਹੀਂ ਕੀਤਾ ਜਾਣਾ। ਸਾਨੂੰ ਜੇ ਬਚਾਉਣ ਵਾਲੀ ਤਾਂ ਗੁਰਬਾਣੀ ਆ। ਅਸੀਂ ਸੰਥਿਆ ਕਰਨ ਵਾਸਤੇ ਬੱਚਿਆਂ ਨੂੰ ਵੱਧ ਤੋਂ ਵੱਧ ਗੁਰੂ ਘਰ ਵਿੱਚ ਕਰੀਏ ਜਦੋਂ ਵੀ ਸਮਾਂ ਮਿਲੇ, ਕਿਉਂਕਿ ਪੜ੍ਹਾਈ ਦਾ ਸਮਾਂ, ਬੱਚਿਆਂ ਕੋਲ ਟਾਈਮ ਨਹੀਂ ਹੁੰਦਾ। ਤੇ ਐਤਵਾਰ ਨੂੰ ਜ਼ਰੂਰ ਬੱਚਿਆਂ ਨੂੰ ਬੇਨਤੀ ਆ ਵੀ ਟਾਈਮ ਕੱਢਿਆ ਕਰੋ, ਵੱਧ ਤੋਂ ਵੱਧ ਟਾਈਮ ਕੱਢਿਆ ਕਰੋ, ਕਿਉਂਕਿ ਜਿਹੜਾ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ ਇਸ ਕਰਕੇ ਜਿਹੜਾ ਗੁਰੂ ਗ੍ਰੰਥ ਸਾਹਿਬ ਨਾਲ ਜੁੜੂਗਾ ਉਹੀ ਬਚੂਗਾ।
ਜੀ।
ਖੁਆਰ ਹੋਏ ਸਭ ਮਿਲेंगे ਬੱਚੇ ਸ਼ਰਨ ਜੋ ਹੋਏ। ਇਸ ਕਰਕੇ ਇਹੀ ਬੇਨਤੀ ਹੈ। ਸਾਰਿਆਂ ਦਾ ਧੰਨਵਾਦ, ਸੋ ਪ੍ਰਬੰਧਕ ਵੀਰਾਂ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।